ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸਰਬਪੱਖੀ ਨਾਇਕ ਸਤਿਗੁਰੂ ਜੀ ਹਨ ਔਰ ਮੈਂ ਅੱਜ ਦੀ ਕਵਿਤਾ ਦੇ ਵਿੱਚ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਵੀਰ ਰਸ ਦੇ ਨਾਲ ਭਰਿਆ ਹੋਇਆ ਜਲਵਾ ਆਪ ਗੁਰੂ ਕੀਆਂ ਸੰਗਤਾਂ ਦੇ ਨਾਲ ਸਾਂਝਾ ਕਰਨ ਦਾ ਯਤਨ ਕਰਦਾ ਹਾਂ। ਆਓ ਵੇਖੀਏ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਵੇਂ ਜੰਗਾਂ ਯੁੱਧਾਂ ਦੇ ਅੰਦਰ, ਰਣ ਮੈਦਾਨ ਦੇ ਅੰਦਰ ਆਪਣਾ ਵੀਰ ਰਸੀ ਕਰਤੱਵ ਦਿਖਾਉਂਦੇ ਰਹੇ। ਮਹਾਰਾਜ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਵੀਰਤਾ ਨੂੰ ਦਰਸਾਉਂਦੀ ਹੋਈ ਕਵਿਤਾ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦਾ ਹਜ਼ੂਰੀ ਕਵੀਸ਼ਰ ਜਥਾ ਹੈ ਇੰਜ ਬਿਆਨ ਕਰਦਾ ਹੈ।
ਪਾ ਬਾਬਾ ਬੁੱਢਾ ਜੀ ਤੋਂ ਵਰਮਾ ਗੰਗਾ ਨੇ ਪੁੱਤ ਜਣਿਆ ਏ, ਕਰਤਾਰਨ ਮੀਰੀ ਪੀਰੀ ਨੂੰ ਜ਼ਾਲਮ ਦੇ ਸਾਵੇਂ ਤਣਿਆ ਏ।
ਧੰਨ ਗੁਰ ਅਰਜਨ ਪ੍ਰਧਾਨ ਪਿਤਾ ਤਨ ਕਸ਼ਟ ਬੇਅੰਤ ਸਹਾਰ ਗਏ, ਗੁਰੂ ਹਰਗੋਬਿੰਦ ਪਿਆਰੇ ਤੇ ਜੋ ਚੜ੍ਹਿਆ ਏ ਸੋ ਹਾਰ ਗਏ।
ਕਰੀ ਗੁਰਾਂ ਪਵਿੱਤਰ ਧਰਤੀ ਜੀ ਜਦ ਲਿਆ ਅਵਤਾਰ ਵਡਾਲੀ ਏ, ਬਣ ਗਈ ਵਡਾਲੀ ਗੁਰ ਕੀ ਜੀ ਅੱਜ ਹੋ ਗਈ ਕਰਮਾਂ ਵਾਲੀ ਏ।
ਕਰਮਾਂ ਨੂੰ ਸਾੜਾ ਪੈ ਗਿਆ ਏ, ਹੋ ਦੂਰ ਸਭੇ ਹੰਕਾਰ ਗਏ, ਗੁਰੂ ਹਰਗੋਬਿੰਦ ਪਿਆਰੇ ਤੇ ਜੋ ਚੜ੍ਹਿਆ ਏ ਸੋ ਹਾਰ ਗਏ।
ਆਓ ਕਈ ਜ਼ਹਿਰੀ ਅਸਤਣ ਦੇ ਕੇ ਤੇ ਗੁਰ ਨੂੰ ਮਰਵਾਉਣਾ ਚਾਹੁੰਦੇ ਨੇ, ਕਦੇ ਜ਼ਹਿਰ ਖੀਰ ਵਿੱਚ ਪਾਉਂਦੇ ਨੇ, ਕਦੇ ਸੱਪ ਛਪੇਰੇ ਲਿਆਉਂਦੇ ਨੇ।
ਫੜ ਸਿਰੀਓਂ ਸੱਪ ਮਰੋੜ ਲਿਆ ਤੇ ਪ੍ਰਾਣਾਂ ਤਾਈਂ ਇਨਕਾਰ ਗਏ, ਗੁਰੂ ਹਰਗੋਬਿੰਦ ਪਿਆਰੇ ਤੇ ਜੋ ਚੜ੍ਹਿਆ ਏ ਸੋ ਹਾਰ ਗਏ।
ਆਓ ਪੰਚਮ ਗੁਰਦੇਵ ਉਪਰੰਤ ਗੁਰਾਂ ਨੇ ਕਾਇਆ ਨੂੰ ਪਲਟਾਇਆ ਏ, ਤਨ ਤੇਗਾਂ ਨਾਲ ਸਜਾਇਆ ਏ ਤੇ ਤਖਤ ਅਕਾਲ ਬਣਾਇਆ ਏ।
ਉੱਚੇ ਦੁਨਿਆਵੀ ਤਖਤਾਂ ਤੋਂ, ਉੱਚੇ ਦੁਨਿਆਵੀ ਤਖਤਾਂ ਤੋਂ ਜੋ ਸ਼ਾਹਾਂ ਨੂੰ ਵੰਗਾਰ ਗਏ, ਗੁਰੂ ਹਰਗੋਬਿੰਦ ਪਿਆਰੇ ਤੇ ਜੋ ਚੜ੍ਹਿਆ ਏ ਸੋ ਹਾਰ ਗਏ।
ਆਓ ਚੰਦੂ ਜੈ ਦੋਖੀ ਦੁਸ਼ਟਾਂ ਦੇ ਨੱਕ ਵਿੱਚ ਨਕੇਲਾ ਪਾਇਆ ਏ, ਫੜ ਬਿਧੀ ਚੰਦ ਜੈ ਸਿੱਖਾਂ ਨੇ ਤੇ ਟਕਾ ਟਕਾ ਮੰਗਵਾਇਆ ਏ।
ਲਿਆ ਪਿਤਾ ਗੁਰੂ ਦਾ ਬਦਲਾ ਹੈ, ਕੁਲ ਸੰਗਤ ਦਾ ਦਿਲ ਠਾਰ ਗਏ, ਗੁਰੂ ਹਰਗੋਬਿੰਦ ਪਿਆਰੇ ਤੇ ਜੋ ਚੜ੍ਹਿਆ ਏ ਸੋ ਹਾਰ ਗਏ।
ਆਓ ਲੈ ਸਾਢੇ ਸੱਤ ਹਜ਼ਾਰ ਫੌਜ ਜਾਂ ਮੁਗਲ ਸਿੱਖਾਂ ਚੜ੍ਹ ਆਇਆ ਸੀ, ਪਾਰੋੜੇ ਲੱਕੜ ਤੋਪ ਵਿੱਚ ਤੇ ਪਿੱਛੇ ਵੱਲ ਨਸਾਇਆ ਸੀ।
ਵਲਵਾਰ ਕਰਨ ਦਾ ਦੱਸਦੇ ਰਹਿ, ਵਲਵਾਰ ਕਰਨ ਦਾ ਦੱਸਦੇ ਰਹਿ, ਪੈਂਦੇ ਖਾਂ ਤਾਈਂ ਉਬਾਰ ਗਏ, ਗੁਰੂ ਹਰਗੋਬਿੰਦ ਪਿਆਰੇ ਤੇ ਜੋ ਚੜ੍ਹਿਆ ਏ ਸੋ ਹਾਰ ਗਏ।
ਆਓ ਨਾ ਬਚੇ ਖਾਣੇ ਅਬਦੁੱਲੇ ਜੈ ਇਸਮਾਇਲ ਲੱਲਾ ਬੇਗ ਜਾਏ, ਨਾ ਕਿਸੇ।
ਤੇਗ ਨੇ ਵਾਰ ਕਰੇ, ਛੇਵੇਂ ਸਤਿਗੁਰ ਦੀ ਤੇਗ ਗਏ।
ਲਾ ਦਿੱਤਾ ਅੰਤ ਲੰਗਾਰਾ ਸੀ ਰਣ ਭੂਮੀ ਅੰਦਰ ਮਾਰ ਗਏ ਗੁਰੂ ਹਰਗੋਬਿੰਦ ਪਿਆਰੇ ਤੇ ਜੋ ਚੜ੍ਹਿਆ ਏ ਸੋ ਹਾਰ ਗਏ।
ਆਓ ਧੰਨ ਜੇਠੇ ਪੈੜੇ ਮੋਖੇ ਸਿੰਘੇ ਗੁਰ ਕੀ ਸੇਵ ਕਮਾਈਏ, ਗੁਰ ਸੀਨਾ ਬਣਿਆ ਬਿਧੀ ਚਾਂਦਾ, ਲੈ ਲਈ ਖੂਬ ਵਡਿਆਈਏ।
ਆ ਕਿਸੇ ਰੂਪ ਵਿੱਚ ਆਪੇ ਹੀ ਗੁਰਜੰਟ ਸਿੰਘ ਨੂੰ ਤਾਰ ਗਏ ਗੁਰੂ ਹਰਗੋਬਿੰਦ ਪਿਆਰੇ ਤੇ ਜੋ ਚੜ੍ਹਿਆ ਏ ਸੋ ਹਾਰ ਗਏ, ਜੋ ਚੜ੍ਹਿਆ ਏ ਸੋ ਹਾਰ ਗਏ।
ਜੋ ਚੜ੍ਹਿਆ ਏ ਸੋ ਹਾਰ ਗਏ।